ਸਾਥੀ ਲਾਭ ਸਿੰਘ ਗੁਰਨੇ, ਉਹਨਾਂ ਤੋਂ ਬਾਅਦ ਕੁੱਲ ਹਿੰਦ ਕਿਸਾਨ ਸਭਾ ਦੇ ਕਾਮਰੇਡ ਸਤਵੰਤ ਸਿੰਘ ਜੀ ਖੰਡੇਵਾਲ, ਉਹ ਤਿਆਰ ਰਹਿਣ।
ਪਿਆਰੇ ਕਿਸਾਨ ਸਾਥੀਓ ਤੇ ਮਜ਼ਦੂਰ ਸਾਥੀ, ਮੁਲਾਜ਼ਮ ਸਾਥੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਤ ਸਿੰਘ ਦੀ ਸੋਚ ਜਿਹੜੀ ਹੈਗੀ ਸੀ ਭਰਾਵੋ, ਉਹ ਕਿਰਤੀ ਲੋਕਾਂ ਲਈ, ਕਾਮੇ ਲੋਕਾਂ ਲਈ ਸੋਚ ਸੀ। ਉਹ ਲੁੱਟ ਖਸੁੱਟ ਵਾਲੀ ਸੋਚ ਵਾਲਾ ਬੰਦਾ ਨਹੀਂ ਸੀ। ਜਿਹੋ ਜਿਹਾ ਬਾਬੇ ਨਾਨਕ ਨੇ, ਗੁਰੂ ਗੋਬਿੰਦ ਸਿੰਘ ਨੇ ਸਿੰਘ ਸਾਜਿਆ ਸੀ, ਉਹਦੀ ਇੱਕੋ ਥਿਉਰੀ ਸੀ ਵੀ ਇਨਸਾਨ ਦੀ ਇਨਸਾਨ ਦੇ ਹੱਥੋਂ ਲੁੱਟ ਨਾ ਹੋਵੇ, ਕਿਰਤ ਕਰਨ ਵਾਲੇ ਦੀ ਉਹਦੀ ਕਿਰਤ ਦਾ ਪੂਰਾ ਮੁੱਲ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਪਹਿਲਾਂ ਉਹਨੂੰ ਮਿਲਣਾ ਮਿਲ ਜਾਣਾ ਚਾਹੀਦਾ। ਪਰ ਰਾਜ ਦਾ ਜਿਹੜਾ ਸਿਸਟਮ ਸੀ ਭਰਾਵੋ, ਸਾਰਾ ਉਲਟਾ ਪੁਲਟਾ ਹੋ ਗਿਆ। ਕੁਝ ਦਿਨਾਂ ਦੇ ਵਿੱਚ ਹੀ ਭਗਤ ਸਿੰਘ ਨਾਲ ਵੀ ਉਹੀ ਰਾਜਨੀਤੀ ਵਾਲਾ ਖੇਡ ਖੇਡਿਆ ਗਿਆ। ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਤੇ ਜਿਹੜਾ ਲਟੋਰੂ ਟੋਲਾ ਸੀ ਉਹ ਦੁਬਾਰੇ ਗੱਦੀਆਂ ਤੇ ਉਵੇਂ ਜੋਕਰ ਤਾਮਜਾਮ ਲੈ ਕੇ ਆਪਦਾ ਫਿੱਟ ਹੋ ਗਿਆ। ਅੱਜ ਸੱਤਰ ਸਾਲ ਹੋ ਗਏ, ਵੋਟਾਂ ਪਾਈ ਜਾਂਦੇ ਆ, ਪਾਰਟੀਆਂ ਬਦਲੀ ਜਾਂਦੇ ਆ, ਸਿਸਟਮ ਸਾਰਾ ਉਸ ਲੋਟ ਹੀ ਚੱਲਦਾ। ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਦੀ ਆਬਾਦੀ ਵਾਲਾ ਲਹਿਰਾ ਗਾਗਾ, ਤਕਰੀਬਨ ਆਪਾਂ ਦੋ ਡੇਢ ਸੌ ਬੰਦਾ। ਕੀ ਆਪੇ ਹੀ ਲੋਕ ਭਗਤ ਸਿੰਘ ਦੀ ਸੋਚ ਨੂੰ ਜਿਉਂਦਾ ਰੱਖ ਸਕਦੇ ਆ? ਭਰਾਵੋ, ਗਰੀਬ ਪਰਿਵਾਰਾਂ ਦੇ ਵਿੱਚ ਤਾਂ ਇਹ ਬਹੁਤ ਪਹਿਲਾਂ ਦੀ ਸੋਚ ਹੈ। ਅਮੀਰ ਲੋਕ ਆਪਾਂ ਨੂੰ ਖਰੀਦ ਕੇ, ਆਪਣੀਆਂ ਕਰੀਆਂ ਹੋਈਆਂ ਦੇ ਉੱਤੇ ਮਿੱਟੀ ਫੇਰ ਕੇ, ਆਪਦੀ ਫੋਟੋ ਲਾ ਕੇ, ਜਿਵੇਂ ਹੁਣ ਭਗਤ ਸਿੰਘ ਲਈ ਸੋਚ ਵਾਲੀ ਪੱਗ ਬੰਨ੍ਹ ਕੇ ਭਗਵੰਤ ਮਾਨ ਹੁਣ ਉਹ ਸੀਟ ਤੇ ਜਾ ਬੈਠਿਆ, ਸਾਨੂੰ ਇਹੋ ਜਿਹੇ ਲਟੋਰੂ ਟੋਲੇ ਵਾਲੇ ਲੋਕ ਬੁੱਧੂ ਬਣਾ ਜਾਂਦੇ ਨੇ। ਭਗਤ ਸਿੰਘ ਇਹਨਾਂ ਲੋਕਾਂ ਦੀ ਜਾਗਰਤ ਕਰਦਾ ਸੀ ਵੀ ਇਹਨਾਂ ਲੋਕਾਂ ਨੂੰ ਪਛਾਣੋ ਜਿਹੜੇ ਲੋਕ ਚਤਰ ਚਤਲਾਈਆਂ ਕਰਦੇ ਨੇ। ਅੱਜ ਵੀ ਸਾਡੀਆਂ ਜਥੇਬੰਦੀਆਂ ਦੇ ਵਿੱਚੋਂ ਦੇਖੋ ਕਿੰਨੇ ਭੈੜੇ ਬਿਆਨ ਆਉਂਦੇ ਨੇ ਭਰਾਵੋ। ਅਸੀਂ ਜਿਹੜੇ ਛੋਟੇ ਵਰਕਰ ਆਂ, ਪਿੰਡਾਂ ਦੇ ਵਿੱਚੋਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਚਾਰ ਚਾਰ ਪੰਜ ਪੰਜ ਗਰੁੱਪਾਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਫੰਡ ਇਕੱਠਾ ਕਰਦੇ ਆਂ, ਬੰਦੇ ਇਕੱਠੇ ਕਰਦੇ ਆਂ, ਦੁੱਧ ਇਕੱਠਾ ਕਰਦੇ ਆਂ, ਪਰ ਇੱਕ ਲੀਡਰ ਸਟੇਜ ਤੋਂ ਬੋਲ ਕੇ ਸਾਰੇ ਦੀ ਪੱਟੀ ਮੇਸ ਕਰਦਾ ਹੁੰਦਾ ਭਰਾ। ਅਸੀਂ ਏਕਤਾ ਕਰਦੇ ਰਹਿ ਜਾਂਦੇ ਆ, ਪਰ ਉਤਲੇ ਉਹ ਜਿਹੜੇ ਆਗੂ ਨੇ ਨਾ, ਉਹ ਆਪਦੀ ਚੌਧਰ ਦੇ ਮਾਰੇ ਸਾਡੇ ਸਾਰੇ ਰਸਤੇ ਪਾਣੀ ਫੇਰਦਾ ਨੇ। ਇਹ ਆਮ ਗੱਲਾਂ ਆਉਂਦੀਆਂ ਨੇ ਭਰਾਵੋ। ਹੁਣ ਹੜ੍ਹ ਪੀੜਤਾਂ ਦੀ ਗੱਲ ਆਈ ਆ ਭਗਤ ਸਿੰਘ ਦੇ ਪ੍ਰੋਗਰਾਮ ਦੇ ਵਿੱਚ, ਮੈਂ ਗਲਤ ਤੋਰ ਲਿਆ, ਪਰ ਜਦੋਂ ਹੁਣ ਇੱਕ ਟੀਮ ਉੱਥੇ ਲੈ ਕੇ ਹੜ੍ਹ ਪੀੜਤਾਂ ਵਾਸਤੇ ਸਮਾਨ ਪਹੁੰਚ ਗਈ, ਤਾਂ ਉਹ ਜਿਹੜੇ ਦੂਸਰੇ ਬੰਦੇ ਨੇ, ਵੋਟ ਪਟੋਰੂ ਵਗੈਰਾ ਵਗੈਰਾ, ਉਹ ਸਾਰੇ ਲਾਣੇ ਨਹੀਂ, ਇਹ ਤੋੜ ਲਾਈ ਹੋਈ ਹੈ ਵੀ ਆਪਾਂ ਉਧਰ ਨੂੰ ਚੱਲੋ ਯਾਰ, ਉਧਰ ਨੂੰ ਚੱਲੋ ਯਾਰ।
ਪਿੰਡਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਗਰੁੱਪ ਹੋਣ ਕਰਕੇ ਹੁਣ ਕਿਹਨੂੰ ਕਿਹਨੂੰ ਫੰਡ ਦੇਣਗੇ ਲੋਕ ਯਾਰ, ਲੋਕ ਵੀ ਦੁਖੀ ਹੋ ਜਾਂਦੇ ਨੇ। ਇਸ ਕਰਕੇ ਸਾਡੀਆਂ ਬੇਨਤੀਆਂ ਨੇ ਭਰਾਵੋ, ਜੇ ਭਗਤ ਸਿੰਘ ਵਾਲੀ ਸੋਚ ਰੱਖਣੀ ਹੈ ਤਾਂ ਇੱਕ ਹੋ, ਇੱਕ ਝੰਡੇ ਥੱਲੇ ਇਕੱਠੇ ਹੋ, ਇੱਕ ਥਾਂ ਤੇ ਚੋਟ ਮਾਰੋਗੇ ਤਾਂ ਕੁਛ ਨਾ ਕੁਛ ਪ੍ਰਾਪਤ ਕਰ ਲਾਂਗੇ ਭਰਾਵੋ। ਨਹੀਂ, ਪਿਛਲੇ ਦਿਨੀ ਸਾਥੀ ਆਪਣਾ ਨਿਰਭੈ ਸਿੰਘ ਨਾਲ ਦੇਖਿਆ ਹੋਣਾ ਤੁਸੀਂ ਕੀ ਹਾਲ ਹੋਇਆ। ਇਹ ਤਾਂ ਹੁੰਦੇ ਨੇ ਜਦੋਂ ਸਾਡੇ ਆਗੂ ਗਲਤ ਪਾਸੇ ਨੂੰ ਇਸ਼ਾਰੇ ਕਰਦੇ ਨੇ। ਭਰਾਵੋ, ਸਾਨੂੰ ਏਕਤਾ ਕਰਨੀ ਪਊ। ਸਾਡੇ ਲੀਡਰ ਚਾਹੇ ਕੁਛ ਕਹਿੰਦੇ ਨੇ, ਜਿਵੇਂ ਆਪਣਾ ਲਹਿਰੇ ਬਲਾਕ ਦੇ ਸਾਥੀ ਸਾਡੇ ਸਾਰੇ ਇੱਕ ਮੰਚ ਤੇ ਇਕੱਠੇ ਹੁੰਦੇ ਨੇ। ਸਾਡੀ ਬੇਨਤੀ ਹੈ ਭਰਾਵੋ, ਆਪਦੇ ਕੇਡਰ ਨੂੰ ਵੀ ਨਾਲ ਲੈ ਕੇ ਆਇਆ ਕਰੋ, ਦੁੱਧ ਵੀ ਲੈ ਕੇ ਆਇਆ ਕਰੋ, ਜਿੰਨਾ ਕੁ ਸਹਾਇਤਾ ਹੁੰਦੀ ਹੈ ਦਸ ਰੁਪਈਆਂ ਦੀ ਉਹ ਵੀ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।